ਲੋ ਭਾਈ ਮਿੱਤਰੋ, ਆਪਾਂ ਅੱਜ ਸ਼ੁਰੂ ਕਰਦੇ ਹਾਂ ਆਪਣਾ ਇੱਥੋਂ ਬਲੌਗ। ਇਹ ਲਾ ਲਈ ਆਪਾਂ ਮੋਟਰਸਾਈਕਲ ਨੂੰ ਚਾਬੀ, ਇਹ ਮਾਰਤੀ ਹੁਣ ਆਪਾਂ ਕਿੱਕ ਤੇ ਮੋਟਰਸਾਈਕਲ ਕਰਤਾ ਸਟਾਰਟ ਤੇ ਆਪਾਂ ਨਿਕਲ ਪਏ ਹਾਂ ਹੁਣ ਰੋਡ ਤੇ। ਤੁਸੀਂ ਦੇਖ ਸਕਦੇ ਹੋ ਆਪਾਂ ਜਾ ਰਹੇ ਹਾਂ। ਅੱਜ ਆਪਾਂ ਜਾਣਾ ਹੈ ਬਾਬਾ ਦੀਪ ਸਿੰਘ ਦੇ ਚੁਪਹਿਰਾ ਤੇ। ਤੇ ਅੱਜ ਸਾਡਾ, ਜਿਵੇਂ ਤੁਸੀਂ ਦੇਖ ਸਕਦੇ ਹੋ, ਮੌਸਮ ਵੀ ਵਧੀਆ ਲੱਗ ਰਿਹਾ ਹੈ। ਹੁਣ ਆਪਾਂ ਨਿਕਲ ਤੇ ਪਏ ਹਾਂ, ਬਸ ਦੇਖਣਾ ਹੈ ਕਿ ਕਿੰਨਾ ਕੁ ਟਾਈਮ ਤੱਕ ਪਹੁੰਚ ਜਾਂਦੇ ਹਾਂ। ਇਹ ਦੇਖੋ ਜੀ, ਇੱਥੇ ਇੱਕ ਗੁਰਦੁਆਰਾ ਸਾਹਿਬ ਹੈਗਾ। ਇਹ ਆਪਾਂ ਦੇਖ ਸਕਦੇ ਹਾਂ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿੰਨਾ ਰਸ਼ ਪਿਆ ਹੈ। ਤੁਸੀਂ ਆ ਵੀ ਸਕਦੇ ਹੋ ਇੱਥੇ, ਇਹ ਆਪਣੇ ਰਾਜਪੁਰੇ ਵਾਲੇ ਨੇੜੇ ਹੀ ਹੈ। ਇੱਥੇ ਦੇਖੋ, ਕਿਸੇ ਨੇ ਲੰਗਰ ਲਾਇਆ ਹੋਇਆ, ਛਬੀਲ ਲੱਗੀ ਹੋਈ ਹੈ, ਪਰ ਆਪਾਂ ਇੱਥੇ ਨਹੀਂ, ਲੇਟ ਹੋ ਜਾਂਗੇ ਅਗਰ ਆਪਾਂ ਪੀਤੀ ਤੇ। ਚਲੋ ਜੀ, ਚੱਲਦੇ ਹਾਂ ਆਪਣੇ ਬਾਬਾ ਦੀਪ ਸਿੰਘ ਦੇ ਦਰਬਾਰ। ਤੁਸੀਂ ਜਦੋਂ ਵੀ ਆਉਣਾ ਹੋਵੇ, ਸੇਫਟੀ ਫੁੱਲ ਰੱਖ ਕੇ ਆਇਆ ਕਰੋ, ਕਿਉਂਕਿ ਆਪਾਂ ਤੇ ਚਲੋ ਹੁਣ ਆ ਗਏ ਹਾਂ, ਸਾਨੂੰ ਤੇ ਕੋਈ ਇੰਨਾ ਪੁੱਛ ਮੰਗ ਨਹੀਂ ਹੈਗੀ। ਲੋ ਜੀ, ਆਪਾਂ ਹੁਣ ਜਿੱਥੇ ਜਿਸ ਘੜੀ ਦਾ ਇੰਤਜ਼ਾਰ ਸੀ, ਪਹੁੰਚ ਗਏ ਹਾਂ ਉੱਥੇ। ਆ ਗਏ ਆਪਾਂ ਬਾਬਾ ਦੀਪ ਸਿੰਘ ਦੇ ਚੁਪਹਿਰੇ ਤੇ। ਇਹ ਸਾਡੀ ਹੋਣ ਲੱਗੀ ਹੈ ਹੁਣ ਇੱਥੋਂ ਐਂਟਰੀ। ਦੇਖ ਸਕਦੇ ਹੋ ਤੁਸੀਂ ਲੋਕੀ, ਕਿੰਨੇ ਲੋਕੀ ਚਲਦੇ ਆ ਰਹੇ ਨੇ, ਤੁਰਦੇ ਆ ਰਹੇ ਨੇ। ਤੁਸੀਂ ਐਵੇਂ ਗੱਡੀਆਂ ਗੁੱਡੀਆਂ ਜਿਹੜੀਆਂ ਨੇ, ਅੰਦਰ ਪਾਰਕਿੰਗ ਬਣਾਈ ਹੋਈ ਹੈ, ਤੁਹਾਡੀ ਨੰਬਰ ਨੰਬਰ ਲਿਖ ਕੇ ਇਹਨਾਂ ਨੇ ਪਰਚੀਆਂ ਦੇ ਨਾਲ ਗੱਡੀ ਲਾ ਸਕਦੇ ਹੋ, ਬਿਲਕੁਲ ਸੇਫ ਹੈ ਕਿਤੇ ਵੀ। ਹੁਣ ਆਪਾਂ ਤੁਰ ਪਏ ਹਾਂ ਅੰਦਰ। ਦੇਖ ਸਕਦੇ ਹੋ ਤੁਸੀਂ, ਚੱਪਲਾਂ ਦੇ ਨਾਲ ਹੀ ਵੇਖ ਸਕਦੇ ਹੋ ਕਿ ਕਿੰਨਾ ਕੁ ਰਸ਼ ਹੋਊਗਾ ਅੰਦਰ। ਇਹ ਮੇਰਾ ਇੱਕ ਦੋਸਤ ਅੱਗੇ ਅੱਗੇ ਜਾ ਰਿਹਾ। ਹੁਣ ਇੱਥੇ ਤੁਸੀਂ ਹੱਥ ਮੂੰਹ ਧੋ ਕੇ ਆਪਣਾ, ਇਹ ਦੇਖ ਲਓ ਜੀ, ਕਰਾਊਡ ਦੇਖੋ ਤੁਸੀਂ ਕਿੰਨਾ ਪਿਆ ਅੰਦਰ, ਕਿੰਨੀ ਲੋਕੀ, ਕਿੰਨੇ ਦਰਸ਼ਨ ਕਰਨ ਆਉਂਦੇ ਨੇ। ਇਹ ਦੇਖ ਲਓ ਤੁਸੀਂ, ਅੰਦਰ ਦੇਖੋ ਹੁਣ। ਇਹ ਆਪਾਂ ਪਹੁੰਚ ਗਏ ਹਾਂ, ਇੱਥੇ ਰਸ਼ ਬਹੁਤ ਹੈ। ਅੱਜ ਦੇ ਦਿਨ ਇੱਥੇ ਐਤਵਾਰ ਨੂੰ ਬਹੁਤ ਹੀ ਜ਼ਿਆਦਾ ਚੁਪਹਿਰਾ ਪੜ੍ਹਨ ਲਈ ਲੋਕੀ ਆਏ ਹੁੰਦੇ ਨੇ ਬੜੀ ਦੂਰੋਂ। ਇਹ ਆਪਾਂ ਤੁਹਾਨੂੰ ਹੁਣ ਕਰਾਉਂਦੇ ਹਾਂ ਦਰਸ਼ਨ। ਇਹ ਦੇਖੋ, ਕਰੋ ਜੀ ਦਰਸ਼ਨ। ਹੁਣ ਤੁਹਾਨੂੰ ਲੈ ਕੇ ਜਾਂਦੇ ਜਿੱਥੇ ਬਾਬਾ ਜੀ ਨੇ ਬੈਰੀ ਦੇ ਥੱਲੇ ਬਹਿ ਕੇ ਉਹ ਕੀਤਾ ਸੀ। ਹੁਣ ਤੁਹਾਨੂੰ ਅੱਗੇ ਦੱਸਾਂਗੇ ਕਿ ਇੱਥੇ ਬਾਬਾ ਜੀ ਨੇ ਸ਼ਰਦਾਈ ਵੀ ਵੰਡੀ ਸੀ। ਇਹ ਦੇਖੋ ਜੀ, ਲੋ ਜੀ, ਛਕੋ। ਹੁਣ ਮੈਂ ਤੁਹਾਨੂੰ ਦੱਸਣਾ ਹੈ ਕਿ ਇੱਥੇ ਜਿਵੇਂ ਲੰਗਰ ਦਾ ਵੀ ਇੰਤਜ਼ਾਮ ਹੁੰਦਾ ਹੈ, ਇੱਥੇ ਬੀਬੀਆਂ ਰੋਟੀਆਂ ਬਣਾ ਰਹੀਆਂ ਨੇ। ਤੇ ਹੁਣ ਤੁਹਾਨੂੰ ਲੈ ਜਾਵਾਂਗੇ ਆਪਾਂ ਜਿੱਥੇ ਲੰਗਰ ਛਕਾਉਂਦੇ ਨੇ। ਲੋ ਜੀ, ਦਾਲ ਬਣੀ ਹੈ, ਚਣੇ, ਨਾਲੇ ਪ੍ਰਸ਼ਾਦਾ। ਫਿਰ ਆਪਾਂ ਜਦ ਨਿਕਲ ਪਏ, ਦੇਖਿਆ ਬੱਚਿਆਂ ਲਈ ਬਹੁਤ ਤਰ੍ਹਾਂ ਦੇ ਇੱਥੇ ਖਿਲੌਣੇ ਵਗੈਰਾ ਲੱਭਦੇ ਨੇ, ਤੁਸੀਂ ਲੈ ਸਕਦੇ ਹੋ। ਸ਼ੁਕਰੀਆ ਜੀ, ਮਿਲਦੇ ਹਾਂ ਅਗਲੇ ਬਲੌਗ 'ਚ। ਧੰਨਵਾਦ।